ਇਸਰ ਇਸਰ ਕੀ ਸਾਰਾ ਮਾਮਲਾ ਹੈ ਕਿਉਂ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਨੇ ਕਿ ਪੰਜਾਬ ਚ ਅਮਨ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਣਾ ਹੈ ਤੇ ਕੋਈ ਵੀ ਮਾੜੇ ਅੰਸ਼ਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਇਸੇ ਤਹਿਤ ਸਾਡੇ ਮਾਨਯੋਗ ਡੀਆਈਜੀ ਬਾਰਡਰ ਰੇਂ ਸਰਦਾਰ ਨਾਨਕ ਸਿੰਘ ਜੀ ਨੇ ਸਾਡੀਆਂ ਟੀਮਸ ਬਣਾਈਆਂ ਨੇ ਉਸੇ ਤਹਿਤ ਕੰਮ ਕਰਦੇ ਐਸਪੀ ਡੀ ਸਾਹਿਬ ਡੀਐਸਪੀ ਡੀ ਸਾਹਿਬ ਡੀਐਸਪੀ ਅਟਾਰੀ ਤੇ ਐਸਐਚਓ ਕ੍ਰਿੰਡਾ ਨੇ ਬੀਤੇ ਦਿਨੀ ਇੱਕ ਐਫਆਈਆਰ ਨੰਬਰ 306 ਰਜਿਸਟਰ ਕੀਤੀ ਸੀ ਜਿਹਦੇ ਚ ਇੱਕ ਰਵਿੰਦਰ ਉਰਫ ਰਵੀਨਾ ਦਾ ਵਿਅਕਤੀ ਹੈਗਾ ਇਹ ਸਦਰਪੱਟੀ ਦਾ ਰਹਿਣ ਵਾਲਾ ਇਹਨੂੰ ਗ੍ਰਿਫਤਾਰ ਕਰਕੇ ਇਹਦੇ ਪਾਸਿਓਂ ਦੋ ਹੈਂਡ ਗ੍ਰੇਨੇਡ ਬਰਾਮਦ ਕੀਤੇ ਸੀਗੇ ਕਿਸੇ ਲੜੀ ਚ ਅੱਗੇ ਕੰਮ ਕਰਦੇ ਆ ਹੋયા ਸਾਡੀ ਟੀਮ ਨੇ ਬੜੀ ਮਿਹਨਤ ਨਾਲ ਇੱਕ ਹੋਰ ਇਹਦਾ ਸਾਥੀ ਦੋਸ਼ੀ ਹਰਪ੍ਰੀਤ ਇਲੀਅਸ ਹੈਪੀ ਇਲੀਅਸ ਮਿਲਖਾ ਇਹ ਪਿੱਖੇਵਿੰਡ ਦਾ ਰਹਿਣ ਵਾਲਾ ਤਰਨਤਾਰਨ ਦਾ ਇਦੇ ਕੋਲੋਂ ਵੀ ਜਦੋਂ ਇਹਨੂੰ ਅਸੀਂ ਅਰੈਸਟ ਕੀਤਾ ਇਹਦੀ ਪੁੱਛਗਿੱਛ ਕੀਤੀ ਇਹਦੇ ਕੋਲੋਂ ਵੀ ਸਾਨੂੰ 2 ਹੈਂਡ ਗ੍ਰੇਨੇਡ ਹੋਰ ਬਰਾਮਦ ਹੋਏ ਨੇ ਹੁਣ ਤੱਕ ਇਸ ਮੁਕਦਮੇ ਚ ਤਫਤੀਸ਼ ਦੌਰਾਨ ਸਾਡੇ ਕੋਲ 4 ਹੈਂਡ ਗ੍ਰੇਨੇਡ ਜਿਹੜੇ ਅਸੀਂ ਬਰਾਮਦ ਕਰ ਲਏ ਨੇ ਤੇ ਬਾਕੀ ਵੀ ਜਿਹੜੀ ਤਫਤੀਸ਼ ਹੈ ਅਸੀਂ ਡੂੰਘਾਈ ਨਾਲ ਕਰ ਰਹੇ ਹਾਂ ਸਖਤੀ ਨਾਲ ਕਰ ਰਹੇ ਹਾਂ ਜਿਹੜਾ ਕਿਥੇ ਵਰਤੇ ਜਨੇ ਸੀ ਹੈ ਕਿ ਜਿਹੜਾ ਪੁੱਛਗਿੱਛ ਦੌਰਾਨ ਪੰਨਾ ਲੱਗਦਾ ਜਿਹੜਾ ਸਾਨੂੰ ਹਜੇ ਤੱਕ ਸਾਹਮਣੇ ਆਇਆ ਇਹਨਾਂ ਨੂੰ ਜਿਹੜੇ ਆਈਐਸਆਈ ਦੇ ਏਜੰਟਸ ਨੇ ਉਹਨਾਂ ਨੇ ਪਹਿਲਾਂ ਇਹਨਾਂ ਨੂੰ ਕੋਰੀਅਰ ਜਿਹੜਾ ਹੈਗਾ ਇਹ ਸਮਾਨ ਪਿੱਕ ਕਰਨ ਵਾਸਤੇ ਭੇਜਿਆ ਸੀ ਜਿਹੜੇ ਇਹ ਕਨਸਾਈਨਮੈਂਟ ਡਰੋਨ ਰਾਹੀਂ ਆਈ ਸੀਗੀ ਤੇ ਫਰਦਰ ਇਹਨਾਂ ਨੂੰ ਫਿਲਹਾਲ ਇਹਨਾਂ ਕੋਲ ਸਟੋਰ ਕਰਾਇਆ ਹੋਇਆ ਸੀਗਾ ਤੇ ਇਹਨਾਂ ਨੂੰ ਦੱਸਿਆ ਜਾਣਾ ਸੀਗਾ ਕਿ ਕਿਹੜਾ ਟਾਰਗੇਟ ਹੋਏਗਾ ਬਾਕੀ ਅਸੀਂ ਹੋਰ ਵੀ ਡੰਗਾਈ ਨਾਲ ਪੁੱਛਗਿੱਛ ਕਰ ਰਹੇ ਹਾਂ ਜੇ ਕੋਈ ਵੀ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ ਅਸੀਂ ਜ਼ਰੂਰ ਤੁਹਾਡੇ ਮਾਧਿਅਮ ਰਾਹੀਂ ਪਬਲਿਕ ਨਾਲ ਸਾਂਝੀ ਕਰਾਂਗੇ ਸਰ ਫਿਰ ਸਪਲਾਈਰ ਜਿਸ ਦਾ ਟਾਰਗੇਟ ਤੋਂ ਉਹਨਾਂ ਨੇ ਹਿੱਟ ਕਰਦੇ ਫਿਲਹਾਲ ਜਿਹੜਾ ਸਾਡੇ ਕੋਲ ਸਾਹਮਣੇ ਆਇਆ ਉਹ ਇਹ ਹੈ ਕਿ ਇਹਨਾਂ ਕੋਲ ਸਟੋਰ ਵੀ ਹੋਏ ਸੀ ਇਹ ਪਿੱਕ ਕਰਕੇ ਲੈ ਕੇ ਆ ਤੇ ਇਹਨਾਂ ਨੂੰ ਟਾਰਗੇਟ ਵੀ ਦਿੱਤੇ ਜਾਣੇ ਸੀਗੇ ਤੇ ਬਾਕੀ ਜੋ ਵੀ ਸਾਡੇ ਕੋਲ ਤੱਕ ਸਾਹਮਣੇ ਆਣਗੇ ਅਸੀਂ ਤੁਹਾਡੇ ਸਾਹਮਣੇ ਜਰੂਰ ਸਾਹਮਣੇ ਆਵਾਂਗੇ ਇਹਹੀ ਮੈਂ ਤੁਹਾਨੂੰ ਦੱਸ ਰਿਹਾ ਕਿ ਅਸੀਂ ਬੜੀ ਡੰਗਾਈ ਨਾਲ ਤਫ਼ਤੀਸ਼ ਕਰ ਰਹੇ ਹਾਂ ਬੜੀ ਬਰੀਕੀ ਨਾਲ ਇੰਟਰੋਗੇਸ਼ਨ ਇਹਨਾਂ ਦੀ ਕਰ ਰਹੇ ਹਾਂ ਇਸੇ ਸਦਕਾ ਸਾਨੂੰ ਇਹਦਾ ਜਿਹੜਾ ਬੈਕਵਰਡ ਲਿੰਕੇਜ ਹਰਪ੍ਰੀਤ ਨਾਮ ਦਾ ਵਿਅਕਤੀ ਵੀ ਅਸੀਂ ਫਿਕਰ ਆਊਟ ਕੀਤਾ ਇਹਦੇ ਹੋਰ ਵੀ ਅਸੀਂ ਸਾਥੀ ਫਿਕਰ ਆਊਟ ਕਰ ਰਹੇ ਹਾਂ ਜਿਹੜੇ ਇਹਨਾਂ ਦੇ ਹੈਂਡਲਰ ਸੀ ਉਹਨਾਂ ਦੀ ਵੀ ਤੈਅ ਤੱਕ ਅਸੀਂ ਪਹੁੰਚਾਂਗੇ ਜਿਹੜੇ ਵੀ ਟਾਰਗੇਟਸ ਇਹਨਾਂ ਨੂੰ ਮਿਲੇ ਹੋਣਗੇ ਜੋ ਸਾਨੂੰ ਇਹ ਦੱਸਣਗੇ ਅਸੀਂ ਤੁਹਾਨੂੰ ਜਿਹੜੇ ਹੈਗੇ ਐ ਫਰਦਰ ਪੀਸੀ ਕਰਕੇ ਤੁਹਾਨੂੰ ਜਰੂਰ ਦੱਸਾਂਗੇ ਇਹ ਦੱਸੇਗੀ ਟਾਈਕਰ ਸਰ ਇਹਨਾਂ ਦੇ ਇੱਕ ਸਿਗੇ ਕਿ ਚਾਚਾ ਸੀਗਾ ਇਹਦਾ ਰਵਿੰਦਰ ਦਾ ਜਿਹੜਾ ਪਹਿਲਾਂ ਵੀ ਇਹਨਾਂ ਨਾਲ ਟੱਚਡ ਸੀਗਾ ਜਿਹਦੇ ਖਿਲਾਫ ਫੈਰੋਨ ਦਾ ਮੁਕਦਮਾ ਦਰਜ ਹੈ ਐਨਡੀਪੀਐਸ ਐਕਟ ਦਾ ਤੇ ਉਹਦੇ ਰਾਹੀਂ ਫੇਰੇ ਫਰਦਰ ਆਪ ਉਹਨਾਂ ਦੇ ਜਿਹੜੇ ਐਂਟੀਟੀ ਦੇ ਟੱਚ ਚ ਆਇਆ ਇਹਨੂੰ ਕਰੀਬ 1 ਸਾਲ ਹੋ ਚੁੱਕਾ ਇਹਦੇ ਨਾਲ ਗੱਲ ਕਰਦੇ ਆ ਹੋਏ ਆ ਤੇ ਇਹ ਜਿਹੜਾ ਹੈਗਾ ਇਹਨਾਂ ਨੂੰ ਟਾਰਗੇਟ ਫਿਰ ਉਹਨਾਂ ਨੇ ਦਿੱਤਾ ਸੀ ਜਿਹੜਾ ਮੋਟਰਸਾਈਕਲ ਤੇ ਸਾਰੇ ਨੇ ਜਦੋਂ ਕਾਬੂ ਕੀਤਾ ਕੋਈ ਚੋਰੀ ਦਾ ਜਾਂ ਕੋਈ ਇਹ ਵੀ ਅਸੀਂ ਬਿਲਕੁਲ ਬਾਰਕੀ ਨਾਲ ਏਜੰਸੀ ਤੋਂ ਪਤਾ ਕਰਾ ਰਹੇ ਹਾਂ ਕਿ ਕਿਹੜਾ ਕਿਹੜਾ ਇਹਨਾਂ ਨੇ ਇਹਨਾਂ ਦੇ ਮੋਟਰਸਾਈਕਲ ਕਿੱਥੋਂ ਇਹਨਾਂ ਨੇ ਪਰਚੇਸ ਕੀਤਾ ਇਹ ਵੀ ਅਸੀਂ ਪੂਰੀ ਤਰ੍ਹਾਂ ਤੱਕ ਸਰ ਰਵੀ ਨੇ ਇਹ ਡਰੋਨ ਲੈਣ ਬੰਦਵਾਏ ਸੀ ਇੱਕ ਤੇ ਦੱਸਿਓ ਸੈਕਟਰੀ ਇਹਨੇ ਮਿਲ ਕੇ ਉਹਨੂੰ ਦੇਖਦੇ ਸੀਗੇ ਕਿ ਅੱਗੇ ਜਾ ਕੇ ਤੇ ਆ ਪਲਸ ਮੈਂ ਕੋਈ ਸਪੈਸਿਫਿਕ ਪੁੱਛਦਾ ਕਿ ਜਿਸ ਤਰ੍ਹਾਂ ਤੁਸੀਂ ਸਮਝਦੇ ਵਿੱਚ ਕੁਝ ਇਸ ਦੇਟ ਆਣੇ ਜੇ ਕੋਈ ਸਨਿਕ ਜੀਤ ਨਹੀਂ ਮਾਣੇ ਕਿ ਇਹ ਤੇਜ਼ ਹੋ ਕਰਨੀ ਹੋ ਜਾਏਗਾ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਡਰੋਨ ਰਾਹੀਂ ਕਨਸਾਈਨਮੈਂਟ ਆਈ ਸੀਗੀ ਰਵਿੰਦਰ ਤੇ ਮਿਲਖਾ ਹਰਪ੍ਰੀਤ ਇਕੱਠੇ ਸਾਥੀ ਸੀਗੇ ਇਹਨਾਂ ਨੇ ਜਿਹੜੀ ਕਨਸਾਈਨਮੈਂਟ ਆਪ ਰਿਟਰੀਵ ਕੀਤੀ ਸੀ ਇੱਕ ਰਵਿੰਦਰ ਅਸੀਂ ਪਹਿਲਾਂ ਗ੍ਰਿਫਤਾਰ ਕਰ ਲਿਆ ਸੀ ਇਹਦੇ ਕੋਲੋਂ 200 ਗ੍ਰਾਮ ਦੋਏ ਸੀ ਹਰਪ੍ਰੀਤ ਜਿਹੜਾ ਹੈਗਾ ਹੁਣ ਇਹਦਾ ਸਾਥੀ ਹੈ ਇਹਦੇ ਕੋਲੋਂ ਵੀ ਫਰਦਰ ਅਸੀਂ 200 ਗ੍ਰਾਮ ਕੀਤੇ ਜਿਹੜੇ ਟਾਰਗੇਟਸ ਹੈ ਉਹਨਾਂ ਟਾਰਗੇਟਸ ਬਾਰੇ ਅਸੀਂ ਕੁਝ ਕੁ ਇਹਨਾਂ ਤੋਂ ਬਿਲਕੁਲ ਪ੍ਰੋਪਰ ਤਰੀਕੇ ਨਾਲ ਕਰ ਰਹੇ ਆ ਤੇ ਜਿਹੜੇ ਵੀ ਟਾਰਗੇਟਸ ਇਹਨਾਂ ਨੂੰ ਦਿੱਤੇ ਗਏ ਸੀਗੇ ਉਸੇ ਤੁਹਾਡੇ ਵਾਅਦੇ ਅਮਰੇ ਜਰੂਰ ਸਾਂਝੇ ਕਰਾਂਗੇ 18 ਤੱਕ 20 ਤੱਕ ਦੀਵਾਲੀ ਉਸ ਤੋਂ ਪਹਿਲਾਂ ਤਿਆਰੀ ਚੱਲ ਰਹੇ ਨੇ ਹੁਣ ਜਾਰਾਂ ਚ ਰਾਸ਼ ਕਾਪੀ ਜਿਹੜੇ ਵਿਆਹ ਦੀ ਗੱਲ ਕੀਤੀ ਜਾਵੇ ਗੜਿਆਲਾ ਨਾਲਾ ਦੀ ਜਿੱਥੇ ਵੀ ਆ ਪਰ ਉਸ ਸਾਹਿਬ ਦੇ ਕੋਈ ਇਹਨਾਂ ਦੇ ਪੁਆਇੰਟਸ ਹੋ ਸਕਦੇ ਨੇ ਜਾਂ ਉਸ ਲੈਵਲ ਤੇ ਕੋਈ ਸਿਕਿਉਰਟੀ ਵੀ ਉਸ ਲੈਵਲ ਤੇ ਵਧਾ ਰਹੇ ਹੋ ਜੀ ਮਾਲੀਓ ਡੀਜੀਪੀ ਸਾਹਿਬ ਨੇ ਮਾਨਯੋਗ ਸਪੈਸ਼ਲ ਡਿਜੀ ਸਾਹਿਬ ਨੇ ਸਾਨੂੰ ਬਕਾਇਦਾ ਫੋਰਸ ਪ੍ਰੋਵਾਈਡ ਕੀਤੀ ਹੈ ਐਕਸਟਰਾ ਲਾਅ ਐਂਡ ਆਰਡਰ ਡਿਊਟੀ ਲਈ ਤਾਂਕਿ ਅਸੀਂ ਜਿਹੜਾ ਅਮਨ ਕਾਨੂੰਨ ਦੀ ਵਿਵਸਥਾ ਜਿਵੇਂ ਮੈਂ ਤੁਹਾਨੂੰ ਦੱਸਿਆ ਸਖਤ ਦਿਸ਼ਾ ਨਿਰਦੇਸ਼ ਨੇ ਕਿ ਕਿਸੇ ਵੀ ਮਾੜੇ ਅੰਸਰ ਨੂੰ ਸਿਰਜਕਣ ਨਹੀਂ ਦਿੱਤਾ ਜਾਵੇ ਤੇ ਸਾਡੀ ਨਾਕਾਬੰਦੀ ਸਾਡੀਆਂ ਪੈਟਰੋਲਿੰਗ ਪਾਰਟੀਆਂ ਡੇ ਤੇ ਨਾਈਟ ਦੋਨੋਂ ਟਾਈਮ ਸਰਗਰਮ ਨੇ ਤੇ ਐਦਾਂ ਦਾ ਕੋਈ ਵੀ ਜਿਹੜਾ ਸ਼ੱਕੀ ਵਿਅਕਤੀ ਸਾਨੂੰ ਦਿਖਦਾ ਉਹਦੀ ਬਹੁਤ ਹੀ ਸਖਤੀ ਨਾਲ ਸੀ ਚੈਕਿੰਗ ਕਰ ਰਹੇ ਆ ਸਾਡੇ ਕਸਬਿਆਂ 'ਚ ਵੀ ਕਰ ਰਹੇ ਆ ਸਾਡੇ ਹਾਈਵੇਅਸ 'ਤੇ ਵੀ ਕਰ ਰਹੇ ਆ ਜਿਹੜੇ ਸਾਡੇ ਟਾਊਨਸ ਨੇ ਉਹਨਾਂ 'ਚ ਵੀ ਕਰ ਰਹੇ ਆ ਤਾਂ 4 ਸੀਗੇ ਜਾਂ ਜਿਸ ਤਰ੍ਹਾਂ ਉਸਨੂੰ 2 ਸੀਗੇ ਤਾਂ ਥੋੜਾ ਪਤਾ ਲੱਗ ਗਿਆ ਸੀ ਕੁਸ਼ਟੀ ਹੈ ਕਿ ਸ਼ਾਇਦ 2 ਹੋਰ ਵੀ ਹੋ ਸਕਦੇ ਆ ਉਹਨੇ ਕੰਬਾਈਨਮੈਂਟ ਪੂਰੀ ਹੋ ਗਈ ਕਾ ਹੋਰ ਵੀ ਅੱਗੇ ਨੇ ਦੱਟਣ ਦਾ ਹੋਤਾ ਕੋਈ ਉਹ ਹੋ ਜਾਊਗਾ ਜਿਵੇਂ ਮੈਂ ਤੁਹਾਨੂੰ ਦੱਸਿਆ ਇਹਨਾਂ ਦੇ ਜਿਹੜੇ ਵੀ ਸਾਥੀ ਨੇ ਟੋਟਲ ਜਿਵੇਂ ਜਿੰਨੇ ਵੀ ਇਹਨਾਂ ਦੇ ਸਾਥੀ ਨੇ ਪਿੰਡ ਦੇ ਜਿਹੜੇ ਬੰਦੇ ਟੱਚ 'ਚ ਨੇ ਇਹਨਾਂ ਦੀ ਬੈਕਵਰਡ ਲਿੰਕੇਜ 'ਚ ਕਿਹੜੇ ਇਹਨਾਂ ਦੇ ਹੈਂਡਲਰ ਸੀ ਉਹਨਾ ਹੈਂਡਲਰਸ ਦੇ ਹੋਰ ਕਿਹੜੇ-ਕਿਹੜੇ ਵਿਅਕਤੀ ਟੱਚ 'ਚ ਸੀਗੇ ਅਸੀਂ ਪੂਰਾ ਦਾ ਪੂਰਾ ਨੈਟਵਰਕ ਏ ਪਰਦਾਫਾਸ਼ ਕਰਾਂਗੇ ਤੇ ਹੋਰ ਵੀ ਜਿਹੜੇ ਸਾਡੇ ਸਾਹਮਣੇ ਤਤ ਆਣਗੇ ਅਸੀਂ ਤੁਹਾਡੇ ਸਾਹਮਣੇ ਜ਼ਰੂਰ ਦੱਸਾਂਗੇ ਸਰ ਇਹ ਰਵਿੰਦਰ ਦੋ ਨੇ ਦੇ ਵਿੱਚ ਇੱਕ ਰਵਿੰਦਰ ਉਰਫ ਰਵੀ ਹੈ ਜੀ ਦੂਜਾ ਹੈਗਾ ਹਰਪ੍ਰੀਤ ਟੇਲੀਅਸ ਸਾਹਿਬ ਕੀ ਟੇਲੀਅਸ ਮਿਲਖਾ ਦੱਸੋਇ ਕਰਾਂਗੇ ਸਰ ਜੀ ਬਿਲਕੁਲ ਜੀ ਜਿਹੜੀ ਸਾਡੀ ਬੌਮ ਡਿਸਪੋਜ਼ਲ ਸਕਵਾਡ ਹੈਗੀ ਉਹਨੂੰ ਅਸੀਂ ਰਿਕੁਐਸਟ ਪਾ ਦਿੱਤੀ ਹੈ ਤੇ ਉਹ ਜਿਹੜੇ ਹੈਗੇ ਇਹਨੂੰ ਤਰਤੀਬ ਮੁਤਾਬਕ ਇਹਨੂੰ ਡਿਸਟਰੋਏ ਕਰਦਾ ਹੈ ਇਹ ਸਾਰਾ ਜਿਹੜਾ ਅਸੀਂ ਤਤ ਸਾਰੇ ਕੰਗਾਲ ਰਹੇ ਆਂ ਤੇ ਜਿਹੜੇ ਜਿਹੜੇ ਵੀ ਸਾਡੇ ਸਾਹਮਣੇ ਕਲਾਸੇ ਹੋਈ ਜਾਣਗੇ ਅੱਜ ਤੁਹਾਡੇ ਨਾਲ ਜ਼ਰੂਰ ਸਾਂਝੇ ਕਰਾਂਗੇ ਸਰ ਰਵਿੰਦਰ ਰਹਿਣਾ ਅਮਰਤਸਰ ਸੀ ਜੋ ਪੱਟੀ ਰਹਿਦਾ ਸੀਗਾ ਕਿਰਪਾ ਇਹ ਸਦਰਪੱਟੀ ਦਾ ਰਹਿਣ ਵਾਲਾ ਹੈ ਜੀ ਇੱਥੇ ਜਿੱਥੇ ਜਿਹੜਾ ਰਾਜਾ ਤਾਲ ਦੇ ਨੇੜੇ ਸਾਡੀ ਟੀਮ ਨੇ ਨੂੰ ਗ੍ਰਿਫਤਾਰ ਕੀਤਾ ਸੀ ਲੱਗਦਾ ਕਿ ਇਥੇ ਆਈ ਸੀ ਕਿ ਜਿਆ ਇਸ ਦੇ ਰੀਤੀ ਵਿੱਚ ਚੋਣ ਹੋ ਗਈ ਇਹ ਅਸੀਂ ਜਿਹੜੀ ਕਨਸਾਈਨਮੈਂਟ ਇਹਨਾਂ ਦੀ ਆਈ ਸੀ ਐਗਜ਼ੈਕਟ ਜਿਹੜੇ ਹੈਗੇ ਆ ਉਹਨਾਂ ਤੋਂ ਮੈਮੋਜ਼ ਵੀ ਬਣਵਾਵਾਂਗੇ ਤੇ ਉਹਨਾਂ ਨੂੰ ਐਗਜ਼ੈਕਟ ਲੋਕੇਸ਼ਨ ਤੇ ਵੀ ਲੈ ਕੇ ਜਾਵਾਂਗੇ ਤੇ ਹਜੇ ਇਹਨਾਂ ਤੋਂ ਹੀ ਪੁੱਛਗੀ ਜ